ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਅੱਜ ਦਾ ਜੋ ਪਾਵਨ ਸ਼ਬਦ ਆਪਾਂ ਵਿਚਾਰਨ ਜਾ ਰਹੇ ਹਾਂ, ਇਹ ਪਾਵਨ ਪਵਿੱਤਰ ਸ਼ਬਦ ਭਗਤ ਕਬੀਰ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਜੀ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ। ਔਰ ਇਸ ਸ਼ਬਦ ਦੇ ਵਿੱਚ ਭਗਤ ਜੀ ਜੋ ਆਪਾਂ ਨੂੰ ਦੱਸਣਾ ਚਾਹੁੰਦੇ ਨੇ ਕਿ ਜਿਹੜਾ ਬੰਦਾ ਸੰਸਾਰੀ ਪਦਾਰਥਾਂ ਤੋਂ ਰੱਜ ਜਾਂਦਾ ਹੈ, ਉਸ ਨੂੰ ਰੱਬ ਮਿਲਦਾ ਹੈ। ਜਿਸ ਬੰਦੇ ਦੇ ਅੰਦਰ ਸੰਸਾਰੀ ਪਦਾਰਥਾਂ ਦੀ ਪਕੜ ਰਹਿੰਦੀ ਹੈ, ਸੰਸਾਰੀ ਪਦਾਰਥਾਂ ਬਾਰੇ ਸੋਚਦਾ ਰਹਿੰਦਾ ਹੈ ਤੇ ਉਹਨਾਂ ਦੀ ਭੁੱਖ ਰਹਿੰਦੀ ਹੈ, ਓਨਾ ਚਿਰ ਉਸ ਨੂੰ ਪਰਮਾਤਮਾ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੁੰਦੀ। ਕਿਉਂਕਿ ਪਰਮਾਤਮਾ ਜਿਹੜਾ ਇਨਸਾਨ ਨੂੰ ਪੈਦਾ ਕਰਦਾ ਤੇ ਪਰਮਾਤਮਾ ਉਸ ਦੀ ਲੋੜ ਮੁਤਾਬਕ ਉਸ ਨੂੰ ਸਭ ਕੁਝ ਬਿਨਾਂ ਮੰਗੇ ਤੋਂ ਹੀ ਦੇ ਰਿਹਾ ਹੈ। ਔਰ ਜੇ ਮੰਗਣਾ ਤੇ ਇੱਕ ਨਾਮ, ਇੱਕ ਪਰਮਾਤਮਾ ਦੀ ਬੰਦਗੀ ਮੰਗੀ ਜਾਵੇ ਤਾਂ ਸਭ ਤੋਂ ਵੱਡੀ ਗੱਲ ਹੈ। ਮਾਂ ਬਾਪ ਆਪਾਂ ਮੰਗੇ ਸੀ, ਭੈਣ ਭਰਾ ਆਪਾਂ ਮੰਗੇ ਸੀ, ਜੋ ਵੀ ਆਪਾਂ ਨੂੰ ਮਿਲ ਰਿਹਾ ਸਭ ਬਿਨਾਂ ਮੰਗੇ ਤੇ ਉਹ ਦੇ ਰਿਹਾ, ਪਰਮਾਤਮਾ ਦੇ ਰਿਹਾ। ਪਰ ਉਹਦੀ ਜਿਵੇਂ ਜਿਵੇਂ ਭਗਤੀ ਬੰਦਗੀ ਕਰਾਂਗੇ, ਉਹ ਬੰਦੇ ਦੇ ਬਖਸ਼ਿਸ਼ ਕਰਦਾ, ਰਹਿਮਤ ਕਰਦਾ। ਕਹਿਣ ਲੱਗੇ ਸਭ ਤੋਂ ਵੱਡੀ ਦਾਤ ਸੰਸਾਰ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਤੇ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਨੇ, ਜਿਨ੍ਹਾਂ ਨੂੰ ਆਪਣੀਆਂ ਸਿਫਤਾਂ, ਆਪਣੀ ਬੰਦਗੀ ਬਖਸ਼ਦਾ ਹੈ। ਸੋ ਆਓ ਪਾਵਨ ਸ਼ਬਦ ਦੀ ਵਿਚਾਰ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਗੁਰੂ ਦੀ ਕਿਰਪਾ ਦੇ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਤੋਂ ਬਿਨਾਂ ਕਦੇ ਵੀ ਬੰਦਾ ਰੱਬ ਨਾਲ ਨਹੀਂ ਜੁੜ ਸਕਦਾ। ਜੇ ਥੋੜਾ ਜਿਹਾ ਕੁਝ ਕਰੇਗਾ ਭਜਨ ਸਿਮਰਨ ਦਾਨ ਪੁੰਨ ਤੇ ਹੰਕਾਰ ਆ ਜਾਏਗਾ, ਗੁਰੂ ਤੋਂ ਬਿਨਾਂ ਉਸ ਦੀ ਗਤੀ ਨਹੀਂ ਹੁੰਦੀ ਹੈ।
ਰਾਗ ਗਉੜੀ ਗੁਆਰੇਰੀ ਅਸ਼ਟਪਦੀ ਕਬੀਰ ਜੀ ਕੀ। ਸੁਖ ਮੰਗਤ ਦੁਖ ਆਗੇ ਆਵੇ, ਸੋ ਸੁਖ ਅਮੂ ਨਾ ਮੰਗਿਆ ਪਾਵੇ। ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਕਿ ਬੰਦਾ ਸੁੱਖ ਮੰਗਦਾ ਹੈ, ਪਰ ਕਹਿੰਦੇ ਸੁੱਖ ਦੀ ਜਦੋਂ ਲੋੜ ਮਹਿਸੂਸ ਕਰਦਾ ਕਿ ਮੈਨੂੰ ਪਰਮਾਤਮਾ ਸੁੱਖ ਦੇ, ਕਹਿਣ ਲੱਗੇ ਸੁੱਖ ਦੇ ਨਾਲ ਉਸ ਨੂੰ ਦੁੱਖ ਵੀ ਆਉਂਦਾ ਹੈ, ਦੁੱਖ ਆ ਜਾਂਦਾ ਹੈ। ਕਹਿਣ ਲੱਗੇ ਪਰ ਇਹ ਜਿਹੇ ਸੁੱਖ ਤੋਂ ਕਰਾਉਣਾ ਕੀ ਹੈ ਜਿਹੜਾ ਨਾਲ ਦੁੱਖ ਲੈ ਕੇ ਆਉਂਦਾ। ਕਹਿੰਦੇ ਨੇ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਦੁੱਖ ਸੁੱਖ ਦੋਨੇ ਹਰੇਕ ਬੰਦੇ ਤੇ ਦੁੱਖ ਸੁੱਖ ਆਉਂਦੇ ਹਨ, ਪਰ ਕਹਿਣ ਲੱਗੇ ਏਦੂ ਉੱਤੇ ਵੀ ਕੋਈ ਅਵਸਥਾ ਹੈ ਜਿੱਥੇ ਬੰਦਾ ਨਾ ਸੁੱਖ ਦੀ ਪਰਵਾਹ ਕਰਦਾ ਨਾ ਦੁੱਖ ਦੀ ਪਰਵਾਹ ਕਰਦਾ। ਸੁੱਖਾਂ ਵਿੱਚ ਰੱਬ ਨੂੰ ਭੁੱਲਦਾ ਨਹੀਂ। ਦਸਵੇਂ ਪਾਤਸ਼ਾਹ ਨੇ ਦੁੱਖ ਵਿੱਚ ਨਹੀਂ ਹਾਰ ਕੀਤੀ, ਨਹੀਂ ਹਾਰੇ ਦੁੱਖਾਂ ਵਿੱਚ, ਬੜੀਆਂ ਮੁਸੀਬਤਾਂ ਆਈਆਂ। ਜਦੋਂ ਧਰਮ ਤੇ ਕੌਮ ਦਾ ਸਹਾਰਾ ਨਹੀਂ ਸੀ, ਉਦੋਂ ਪਿਤਾ ਕੌਮ ਲਈ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਸਨ ਬਖਸ਼ੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮੈਨੂੰ ਮਤ ਸ਼ਹਿਨਸ਼ਾਹ ਤੁਸੀਂ ਕਹੋ ਸਿੰਘੋ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ। ਸਾਹਿਬ ਕਿਰਪਾ ਕਰਦੇ ਨੇ, ਸੁੱਖਾਂ ਵਿੱਚ ਕਦੇ ਰੱਬ ਨੂੰ ਭੁੱਲੇ ਨਹੀਂ ਤੇ ਦੁੱਖਾਂ ਵਿੱਚ ਕਦੇ ਰੱਬ ਤੋਂ ਦੂਰ ਨਹੀਂ ਹੋਏ। ਕਹਿੰਦੇ ਵਿਖਿਆ ਅਜੋ ਸੁਰਤ ਸੁਖ ਆਸਾ, ਕੈਸੇ ਹੋਈਐ ਰਾਜਾ RAM ਨਿਵਾਸਾ। ਬਾਬਾ ਕਬੀਰ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ ਅਜੇ ਤਾਂ ਸਾਡੀ ਸੁਰਤ ਆ ਜਿਹੜੀ ਸੁੱਖਾਂ ਦੁੱਖਾਂ ਵਿੱਚ ਹੀ ਫਸੀ ਹੋਈ ਹੈ। ਸੁੱਖ ਮੰਗਦੇ ਨੇ, ਦੁੱਖ ਆ ਗਿਆ ਫਿਰ ਘਬਰਾ ਜਾਂਦੇ ਨੇ। ਕਹਿਣ ਲੱਗੇ ਜਿਹੜਾ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਆ, ਉਸ ਪਾਸੇ ਤਾਂ ਅਸੀਂ ਜੁੜੇ ਹੀ ਨਹੀਂ ਤੇ ਸੰਸਾਰੀ ਸੁੱਖਾਂ ਦੁੱਖਾਂ ਵਿੱਚ ਹੀ ਅਸੀਂ ਫਸੇ ਹੋਏ ਹਾਂ। ਹਾਲਾਂਕਿ ਜਿਹੜਾ ਬੰਦਾ ਰੱਬ ਨਾਲ ਜੁੜ ਜਾਂਦਾ ਉਹਨੂੰ ਪਤਾ ਹੈ ਕਿ ਇਹ ਸਰੀਰ ਹੈ ਜਿਹੜਾ, ਇਹ ਸੁੱਖ ਦੁੱਖ ਦੋਨੇ ਪਹਿਰੇ ਕੱਪੜੇ, ਇਹ ਪਹਿਰੇ ਪਹਿਰਨੇ ਪੈਂਦੇ ਨੇ। ਸੁੱਖ ਦੁੱਖ ਹਰ ਕਿਸੇ ਨੂੰ ਆਉਂਦਾ ਹੈ, ਦੁੱਖ ਵੀ ਆਉਂਦੇ ਨੇ, ਸੁੱਖ ਵੀ ਆਉਂਦੇ ਨੇ। ਕਿਹੜਾ ਇਹੋ ਜਿਹਾ ਪੈਗੰਬਰ ਹੈ, ਗੁਰੂ ਹੈ ਜਿਹਨੇ ਦੁੱਖ ਨਹੀਂ ਦੇਖੇਗੇ? ਸੋ ਇਸ ਕਰਕੇ ਕਹਿਣ ਲੱਗੇ ਸੰਸਾਰੀ ਲੋਕ ਤਾਂ ਸੁੱਖਾਂ ਦੁੱਖਾਂ ਦੇ ਵਿੱਚ ਹੀ ਭੱਜੇ ਫਿਰਦੇ ਨੇ, ਉਲਝੇ ਹੋਏ ਨੇ, ਸੁੱਖ ਲੈਣ ਵਾਸਤੇ ਤੁਰੇ ਫਿਰਦੇ ਨੇ, ਦੁੱਖਾਂ ਦੇ ਇਲਾਜ ਕਰਾਉਂਦੇ ਫਿਰਦੇ ਨੇ, ਹੋਰ ਕਈ ਤਰ੍ਹਾਂ ਦੇ ਤਾਂਤਰਿਕ ਲੋਕਾਂ ਦੇ ਕੋਲੇ ਸੁੱਖ ਲੈਣ ਲੱਭਣ ਜਾਂਦੇ ਨੇ। ਇਸ ਸੁੱਖ ਤੇ ਸ਼ਿਵ ਬ੍ਰਹਮ ਡਰਾਨਾ, ਸੋ ਸੁਖ ਅਮੂ ਨਾ ਸਾਚ ਕਰ ਜਾਨਾ। ਕਹਿਣ ਲੱਗੇ ਭਾਈ ਇਹ ਜਿਹੜਾ ਸੁੱਖ ਤੁਸੀਂ ਮੰਗਦੇ ਹੋ ਨਾ, ਇਹ ਸੁੱਖ, ਇਹ ਮਾਇਕ ਸੁੱਖਾਂ ਤੋਂ ਤਾਂ ਕਹਿਣ ਲੱਗੇ ਸ਼ਿਵ ਵਰਗਿਆਂ ਨੇ, ਬ੍ਰਹਮੇ ਵਰਗੇ ਦੇਵਤਿਆਂ ਨੇ ਵੀ ਕੰਨਾਂ ਨੂੰ ਹੱਥ ਲਾ ਲਏ ਸੀਗੇ। ਭਾਵ ਉਹ ਵੀ ਇਹਨਾਂ ਸੁੱਖਾਂ ਨੂੰ ਪਰੇ ਕਰਕੇ, ਉਹ ਵੀ ਇਹਨਾਂ ਸੁੱਖਾਂ ਨੂੰ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਕਿ ਦੇਖਿਆ ਕਿ ਇਹ ਪਰਮਾਤਮਾ ਦਾ ਜਿਹੜਾ ਨਾਮ ਹੈ, ਇਹੀ ਸੁੱਖਾਂ ਦੀ ਦਾਰੂ ਆ। ਦੇਵਤਿਆਂ ਨੇ ਵੀ ਕਹਿਣ ਲੱਗੇ ਸੁੱਖਾਂ ਤੋਂ ਪਾਸੇ ਹਟ ਗਏ ਸਨ। ਭਾਵ ਕਿ ਸੰਸਾਰੀ ਸੁੱਖ ਨੇ ਜਿਹੜੇ, ਇਹ ਆਤਮਿਕ ਸੁੱਖ ਨਹੀਂ ਦੇ ਸਕਦੇ, ਜਾਂ ਤਾਂ ਆਤਮਾ ਸੌਖੀ ਰਹੂਗੀ। ਤੁਸੀਂ ਜਿਹੜੇ ਬੰਦਿਆਂ ਨੂੰ ਸੰਸਾਰੀ ਸੁਖੀ ਦੇਖਦੇ ਹੋ ਵੀ ਬਹੁਤ ਵੱਡਾ ਘਰ ਹੈ ਇਹਦੇ, ਬਹੁਤ ਬੱਚੇ ਸੋਹਣੇ ਸੁਨੱਖੇ ਨੇ, ਇਹਦਾ ਸਭ ਕੁਛ ਹੈ, ਇਹ ਉਸ ਬੰਦੇ ਨੂੰ ਆਤਮਾ ਸੁੱਖ ਨਹੀਂ ਮਿਲਦਾ ਗਾ, ਕਿਉਂਕਿ ਕੋਈ ਬਿਮਾਰੀਆਂ ਸਰੀਰ ਨੂੰ ਲੱਗੀਆਂ ਜਾਂ ਘਰ ਦਾ ਪਰਿਵਾਰ ਖਰਾਬ ਹੋ ਗਿਆ, ਕੋਈ ਨੂੰਹਾਂ ਧੀਆਂ ਨਹੀਂ ਸਤਿਕਾਰ ਕਰਦੀਆਂ ਜਾਂ ਹੋਰ ਕੁਝ, ਪਰ ਆਤਮਾ ਬੜੀ ਦੁਖੀ ਹੈ। ਸੋ ਇਸ ਕਰਕੇ ਸੰਸਾਰੀ ਸੁੱਖ ਪ੍ਰਾਪਤ ਹੈ, ਪਰ ਆਤਮਿਕ ਸੁੱਖ, ਜਿਹੜੀ ਆਤਮਾ ਹੈ, ਉਹ ਨਹੀਂ ਸੌਖੀ ਹੈ, ਕਿਉਂਕਿ ਪਰਮਾਤਮਾ ਨੇ ਤਾਂ ਆਤਮਾ ਦਾ ਹਿਸਾਬ ਲੈਣਾ ਹੈ। ਸੋ ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਸਨਕਾਦਿਕ ਨਾਰਦ ਮੁਨਿ ਸੇਕਾ, ਤਿਨ ਭੀ ਮਨ ਮੇ ਮਾਨੀ ਪੇਖਾ। ਕਹਿਣ ਲੱਗੇ, ਤਿਨ ਭੀ ਤਨ ਮੇ ਮਾਨੀ ਪੇਖਾ। ਇਹ ਜਿਹੜੇ ਬ੍ਰਹਮਾ ਦੇ ਪੁੱਤਰ ਨੇ, ਚਾਰ ਬ੍ਰਹਮਾ ਦੇ ਪੁੱਤਰ ਨੇ, ਕਹਿਣ ਲੱਗੇ ਇਹਨਾਂ ਬ੍ਰਹਮਾ ਦੇ ਪੁੱਤਰਾਂ ਨੇ, ਕਹਿਣ ਲੱਗੇ ਸਨਕਾਦ ਵਰਗਿਆਂ ਨੇ, ਸਨਕ ਵਰਗੇ, ਨਾਰਦ ਮੁਨੀ ਵਰਗਿਆਂ ਨੇ, ਸ਼ੇਖ ਨਾਗ ਵਰਗਿਆਂ ਨੇ, ਇਹਨਾਂ ਨੇ ਵੀ ਕਹਿਣ ਲੱਗੇ ਮਾਇਆ ਦੇ ਵਿੱਚ ਸੁਰਤ ਲਾਈ ਰੱਖੀ। ਕਹਿਣ ਲੱਗੇ ਮਾਇਆ ਵਿੱਚ ਸੁਰਤ ਲਾਉਣ ਕਰਕੇ ਇਹਨਾਂ ਨੇ ਵੀ ਆਪਣੇ ਤਨ ਦੇ ਵਿੱਚ ਮਨ ਨੂੰ ਨਹੀਂ ਖੋਜਿਆ। ਕਹਿਣ ਲੱਗੇ ਅੰਤਰਾਤਮੇ ਇਹਨਾਂ ਨੇ ਟਿਕਾ ਪ੍ਰਮਾਤਮਾ ਦੇ ਨਾਮ ਬੰਦਗੀ ਵਿੱਚ ਨਹੀਂ ਜੁੜੇ। ਇਹ ਵੀ ਕਹਿਣ ਲੱਗੇ ਪ੍ਰਮਾਤਮਾ ਦੀ ਬੰਦਗੀ ਤੋਂ ਸੱਖਣੇ ਰਹਿ ਗਏ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਭਾਈ ਇਹ ਕੋਈ ਬੰਦਾ, ਕਹਿਣ ਲੱਗੇ ਤੁਸੀਂ ਵਿਚਾਰਵਾਨ ਗੁਰਸਿੱਖੋ, ਇਸ ਮਨ ਦੀ ਖੋਜ ਕਰੋ ਵੀ ਜਦੋਂ ਬੰਦਾ ਮਰ ਜਾਂਦਾ ਹੈ ਤੇ ਫਿਰ ਇਹਦੇ ਵਿੱਚੋਂ ਜਿਹੜਾ ਮਨ ਆ ਉਹ ਕਿੱਥੇ ਚਲਾ ਜਾਂਦਾ, ਉਹ ਕਿੱਥੇ ਅੱਡ ਹੋ ਜਾਂਦਾ, ਸਰੀਰ ਇੱਥੇ ਰਹਿ ਜਾਂਦਾ। ਉੱਦਾਂ ਆਪਾਂ ਕਹਿੰਦੇ ਮੇਰਾ ਘਰ, ਮੇਰਾ ਸਰੀਰ, ਪਰ ਕਹਿਣ ਲੱਗੇ ਇਹ ਤਾਂ ਤੇਰਾ ਵਿਛੋੜਾ ਪੈ ਜਾਏਗਾ ਸਰੀਰ ਦਾ ਤਾਂ ਮਨ ਨਾਲੋਂ। ਔਰ ਮਨ ਕਿੱਥੇ ਚਲਾ ਜਾਂਦਾ ਉਦੋਂ? ਸਾਹਿਬ ਕਿਰਪਾ ਕਰਦੇ ਨੇ, ਇਹ ਤਾਂ ਵੱਖਰੇ ਹੋ ਜਾਂਦੇ ਨੇ, ਸਰੀਰ ਇੱਥੇ ਛੱਡ ਜਾਂਦਾ, ਮਨ ਨਿਕਲ ਜਾਂਦਾ ਵਿੱਚੋਂ। ਜਿਹੜਾ ਆਪਾਂ ਮਨ ਦੀਆਂ ਮੰਨਦੇ ਰਹਿੰਦੇ ਹਾਂ, ਮੇਰਾ ਮਨ ਐਂ ਕਹਿੰਦਾ, ਮੇਰਾ ਮਨ ਐਂ ਕਹਿੰਦਾ, ਪਰ ਗੁਰੂ ਦੀ ਮੰਨਣੀ ਸੀ, ਅਸੀਂ ਮਨ ਦੇ ਪਿੱਛੇ ਲੱਗ ਕੇ ਧੋਖਾ ਖਾ ਜਾਂਦੇ ਹਾਂ।
ਗੁਰਦੇਵ ਕਿਰਪਾ ਕਰਦੇ ਨੇ। ਗੁਰ ਪ੍ਰਸਾਦੀ ਜੈ ਦੇਉ ਨਾਮਾ, ਭਗਤ ਕੇ ਪ੍ਰੇਮ ਤਿਨ ਹੀ ਹੈ ਜਾਨਾ। ਕਹਿਣ ਲੱਗੇ ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ, ਗੁਰੂ ਦੇ ਹੁਕਮ ਦੇ ਨਾਲ ਜੈਦੇਵ ਭਗਤ ਨੇ, ਨਾਮਦੇਵ ਭਗਤ ਨੇ, ਕਹਿਣ ਲੱਗੇ ਭਗਤੀ ਕਰਕੇ, ਕਹਿਣ ਲੱਗੇ ਆਪਣੇ ਖੁਸ਼ੀ ਨਾਲ, ਚਾਅ ਨਾਲ, ਚਾਹੇ ਘਰਾਂ 'ਚ ਗਰੀਬੀ ਸੀ ਪਰ ਧਨ ਤੇ ਸੰਸਾਰੀ ਪਦਾਰਥਾਂ ਦੀ ਪਕੜ ਤੋਂ ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀਓ। ਕਹਿਣ ਲੱਗੇ ਉਹਨਾਂ ਨੇ ਚਾਅ ਨਾਲ ਭਗਤੀ ਕੀਤੀ, ਉਹਨਾਂ ਨੇ ਪ੍ਰੇਮ ਨਾਲ ਭਗਤੀ ਕੀਤੀ ਤੇ ਆਪਣੇ ਤਨ ਦੇ ਵਿੱਚੋਂ ਹੀ ਪਰਮਾਤਮਾ ਨੂੰ ਖੋਜ ਲਿਆ। ਮਨ ਦੀ ਖੋਜ ਕੀਤੀ ਇਸ ਸਰੀਰ ਵਿੱਚੋਂ, ਇਸ ਸਰੀਰਕ ਭਾਂਡੇ ਵਿੱਚੋਂ, ਆਪਣੇ ਮਨ ਦੇ ਵਿੱਚੋਂ, ਆਪਣੇ ਤਨ ਦੇ ਵਿੱਚੋਂ ਪਰਮਾਤਮਾ ਨੂੰ ਲੱਭਿਆ, ਪਰਮਾਤਮਾ ਦੀ ਪ੍ਰਾਪਤੀ ਕੀਤੀ। ਭਗਤ ਕੇ ਪ੍ਰੇਮ ਇਨ ਹੀ ਹੈ ਜਾਨਾ, ਪ੍ਰੇਮਾ ਭਗਤੀ ਕਰਕੇ ਨਾਮ ਜੈਦੇਵ ਨੇ ਤੇ ਨਾਮੇ ਭਗਤ ਨੇ, ਨਾਮਦੇਵ ਨੇ। ਇਸ ਮਨ ਕੋ ਨਹੀਂ ਆਵਣ ਜਾਨਾ, ਜਿਸ ਕਾ ਭਰਮ ਗਿਆ ਤਿਨ ਹੀ ਸਾਚ ਪਛਾਨਾ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਭਾਈ ਜਿਹੜੇ ਮਨੁੱਖ ਨੇ, ਜਿਹੜੇ ਬੰਦੇ ਨੇ ਸੁੱਖਾਂ ਵਾਸਤੇ ਕਹਿਣ ਲੱਗੇ ਭਟਕਣਾ ਦੂਰ ਕਰ ਦਿੱਤੀ ਹੈ। ਸੁੱਖ ਜੇ ਉਹਨੇ ਦੇਣਾ ਦੇ ਹੀ ਦੇਣਾ। ਕਹਿਣ ਲੱਗੇ ਇਹ ਨਹੀਂ ਵੀ 24 ਘੰਟੇ ਸੁੱਖ ਲੈਣ ਵਾਸਤੇ ਭਟਕਦਾ ਫਿਰੇ। ਕਹਿਣ ਲੱਗੇ ਉਸ ਬੰਦੇ ਨੇ ਰੱਬ ਨੂੰ ਪਛਾਣ ਲਿਆ, ਜਿਹੜੇ ਬੰਦੇ ਨੇ ਸੁੱਖਾਂ ਦੀ ਆਸ ਛੱਡ ਦਿੱਤੀ ਹੈ। ਇਸ ਮਨ ਕੋ ਨਹੀਂ ਆਵਣ ਜਾਣਾ, ਜਿਸ ਕਾ ਭਰਮ ਗਿਆ ਤਿਨ ਸਾਚ। ਇਹ ਭਰਮ ਸੀ ਜਿਹੜਾ ਭੁਲੇਖਾ ਸੀ ਕਿ ਸੰਸਾਰੀ ਸੁੱਖ ਨੇ ਜਿਹੜੇ, ਇਹਨਾਂ ਨਾਲ ਕਿਤੇ ਅਸੀਂ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਗੇ। ਪਰ ਕਹਿਣ ਲੱਗੇ ਸੰਸਾਰੀ ਸੁੱਖਾਂ ਤੋਂ ਅੱਜ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਕਿੰਨੀ ਜ਼ਮੀਨ ਬੋਲਦੀ ਹੈ। ਅੱਜ ਤੇ 4 ਕਿੱਲਿਆਂ ਵਾਲਾ, 2 ਕਿੱਲਿਆਂ ਵਾਲਾ ਨਹੀਂ ਮਾਣ, ਹਜ਼ਾਰਾਂ ਕਿੱਲੇ ਜ਼ਮੀਨ ਗੁਰੂ ਨਾਨਕ ਦੇ ਨਾਂ ਹੈ। ਪਰ ਉਹਨਾਂ ਨੇ ਉਹ ਸੁੱਖ ਨੂੰ ਛੱਡ ਕੇ ਪਰਮਾਤਮਾ ਦੀ, ਅਕਾਲ ਪੁਰਖ ਦੀ ਲਾਈ ਸੇਵਾ ਕੀਤੀ। ਤੁਰ ਕੇ ਦੂਰ ਦੂਰ ਪਿੰਡਾਂ ਸ਼ਹਿਰਾਂ ਜਾ ਕੇ ਗੁਰੂ ਨਾਨਕ ਪਾਤਸ਼ਾਹ ਨੇ ਦੁਖੀ ਲੋਕਾਂ ਦੇ ਦੁੱਖ ਸੁਣੇ, ਉਹਨਾਂ ਨੂੰ ਮਾੜੇ ਕੰਮਾਂ ਤੋਂ, ਪੀਰ ਵਲੀ ਗੰਧਾਰੀ ਵਰਗਿਆਂ ਨੂੰ, ਸੱਜਣ ਠੱਗ ਵਰਗਿਆਂ ਨੂੰ, ਕੌਡੇ ਰਾਖਸ਼ ਵਰਗਿਆਂ ਨੂੰ ਸਿੱਖਿਆ ਦਿੱਤੀ, ਮੱਤ ਦਿੱਤੀ, ਮਾੜੇ ਪੱਖਾਂ ਤੋਂ ਉਹਨਾਂ ਨੂੰ ਮੋੜਿਆ, ਚੰਗੇ ਪਾਸੇ ਤੋਰਿਆ। ਤੇ ਸੰਸਾਰੀ ਸੁੱਖਾਂ ਦੀ ਗੁਰੂ ਨਾਨਕ ਸਾਹਿਬ ਨੇ ਪਰਵਾਹ ਹੀ ਨਹੀਂ ਕੀਤੀ। ਨਾਲੇ ਘਰ 'ਚ ਸਾਰੇ ਸੁੱਖ ਸੀ, ਪਰ ਸੁੱਖ ਛੱਡ ਕੇ ਕਹਿਣ ਲੱਗੇ ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਰੇਤੇ ਤੇ ਪੈਂਦੇ ਰਹੇ, ਜਿੱਥੇ ਹਨੇਰਾ ਹੋ ਜਾਂਦਾ, ਦੂਰ ਦੂਰ ਪਿੰਡ ਹੁੰਦੇ ਸੀ, ਰੋਡ ਹੁੰਦੇ ਸੀ, ਰੋੜਾਂ ਤੇ ਪੈ ਜਾਂਦੇ ਚਾਦਰਾਂ ਵਿਛਾ ਕੇ।
ਚਾਦਰ ਹੁੰਦੀ ਸੀ ਮੋਢੇ ਤੇ ਬਾਬੇ ਬਾਲੇ ਦੇ, ਮਰਦਾਨੇ ਦੇ, ਗੁਰੂ ਨਾਨਕ ਸਾਹਿਬ ਦੇ। ਚਾਦਰ ਸਾਹਿਬ ਇੱਕ ਗੁਰਦੁਆਰਾ ਵੀ ਬਣਿਆ ਨਰਮਦਾ ਨਦੀ ਤੇ ਬਰੂਚ ਸ਼ਹਿਰ ਚ, ਦਾਸ ਨੇ ਉੱਥੇ ਕਥਾ ਕੀਤੀ ਹੈ, ਉਹਦਾ ਇਤਿਹਾਸ ਕਿਸੇ ਦਿਨ ਸਾਂਝਾ ਕਰਾਂਗੇ। ਚਾਦਰ ਸਾਹਿਬ ਗੁਰਦੁਆਰੇ ਦਾ ਨਾਂ। ਰਾਤ ਨੂੰ ਹਨੇਰੇ ਪਹੁੰਚੇ ਸੀ, ਸ਼ਹਿਰ ਦੇ ਵਿੱਚ ਜਾਣਾ ਸੀ, ਰਾਜੇ ਨੂੰ ਸਮਝਾਉਣਾ ਸੀ, ਪਰ ਰਾਜੇ ਦਾ ਹੁਕਮ ਸੀ ਕਿ ਬੇੜੀ ਦੇ ਉੱਤੇ ਰਾਤ ਨੂੰ ਸਵਾਰੀਆਂ ਨਾ ਚੜ੍ਹਾਈਆਂ ਜਾਣ। ਕੋਈ ਉਹਨਾਂ ਦਾ ਲਾ ਸੀ, ਕੋਈ ਹੁਕਮ ਸੀ ਰਾਜੇ ਦਾ। ਪਰ ਜਦੋਂ ਇਹਨਾਂ ਨੇ ਕਿਹਾ ਤੇ ਉਹ ਕਹਿਣ ਲੱਗੇ ਨਹੀਂ, ਅਸੀਂ ਤੁਹਾਨੂੰ ਚੜ੍ਹਾ ਨਹੀਂ ਸਕਦੇ, ਦਿਨ ਛੁਪ ਚੱਲਿਆ। ਤੇ ਉਹ ਕਹਿਣ ਲੱਗੇ ਤੇ ਸ਼ਹਿਰ ਜਾਣਾ, ਪਰ ਨਹੀਂ ਚੜ੍ਹਾਈ। ਜਦੋਂ ਮਹਾਰਾਜ ਕਹਿਣ ਲੱਗੇ ਮਰਦਾਨੇ ਜਿਹੜੀ ਮੋਢੇ ਤੇ ਚਾਦਰ ਹੈ ਇਹੀ ਵਿਛਾ ਦੇ ਪਾਣੀ ਤੇ। ਜਦੋਂ ਵਿਛਾਤੀ ਕਿਸ਼ਤੀ ਵਾਂਗੂ ਦੂਜੇ ਪਾਸੇ ਲਾਤਾ, ਸਾਰੇ ਉੱਤੇ ਬਹਿ ਗਏ। ਹੈਰਾਨ ਹੋ ਗਏ ਲੋਕ। ਤੇ ਰਾਜੇ ਨੇ ਜਦੋਂ ਰਾਜੇ ਨੂੰ ਪਤਾ ਲੱਗਿਆ ਕਿ ਪੂਰਨ ਪੁਰਖ ਆਇਆ ਤੇ ਆ ਕੇ ਚਰਨੀ ਡਿੱਗਿਆ। ਮਹਾਰਾਜ ਨੇ ਉਸ ਨੂੰ ਸਿੱਖਿਆ ਦਿੱਤੀ ਔਰ ਇਸ ਕਰਕੇ ਚਾਦਰ ਸਾਹਿਬ ਗੁਰਦੁਆਰਾ। ਸੋ ਮਹਾਰਾਜ ਸੱਚੇ ਪਾਤਸ਼ਾਹ ਰੇਤ ਆਕਾਰ ਕਾ ਰੋੜਾਂ ਦੀ ਗੁਰ ਕਰੀ ਵਿਛਾਈ ਔਰ ਰੋੜਾਂ ਦੇ ਉੱਤੇ ਸੌਂਦੇ ਰਹੇ, ਅੱਕ ਖਾ ਕੇ ਗੁਜ਼ਾਰੇ ਕੀਤੇ। ਸੁੱਖ ਛੱਡ ਕੇ ਇਹਨਾਂ ਚੀਜ਼ਾਂ ਨੂੰ ਲੋਕ ਦੁੱਖ ਮੰਨਦੇ ਨੇ। ਦੋ ਦਿਨ ਰੋਟੀ ਨਾ ਮਿਲੇ ਰੋਂਦੇ ਰਹਿੰਦੇ ਨੇ ਵੀ ਅਸੀਂ ਭੁੱਖੇ ਮਰ ਗਏ ਜੀ, ਕਿੱਡੀ ਮੁਸੀਬਤ ਪੈ ਗਈ ਸਾਡੇ ਤੇ। ਪਰ ਗੁਰੂ ਨਾਨਕ ਸਾਹਿਬ ਖਿੜੇ ਮੱਥੇ ਸੁੱਖਾਂ ਦੁੱਖਾਂ ਦਾ ਟਾਕਰਾ ਕਰਕੇ ਤਾਂ ਹੀ ਅੱਜ ਉਹਨਾਂ ਨੂੰ ਲੋਕ ਮੰਨਦੇ ਨੇ। ਜਿਹੜੇ ਬੰਦੇ ਨੇ ਦੁੱਖ ਨਹੀਂ ਦੇਖੇ ਉਹਨੂੰ ਕੋਈ ਯਾਦ ਨਹੀਂ ਕਰਦਾ। ਦਸਵੇਂ ਪਾਤਸ਼ਾਹ ਦਾ ਇਤਿਹਾਸ ਲੋਕ ਕਿੰਨਾ ਸੁਣਦੇ ਨੇ, ਕਿਉਂਕਿ ਦਸਵੇਂ ਪਾਤਸ਼ਾਹ ਨੇ ਦੁੱਖ ਵੇਖੇ ਨੇ। ਜਿਹਦੀ ਜੇ ਹਿਸਟਰੀ 'ਚ ਦੁੱਖ ਹੀ ਕੋਈ ਨਹੀਂ, ਉਹਦੀ ਕੌਣ ਹਿਸਟਰੀ ਸੁਣਦਾ, ਉਹਨੂੰ ਕੌਣ ਜਾਣਦਾ, ਕੌਣ ਉਹਦੇ ਬਾਰੇ ਵਿਚਾਰ ਕਰਦਾ। ਗੁਰਦੇਵ ਕਿਰਪਾ ਕਰਦੇ ਨੇ। ਇਸ ਮਨ ਕੋ ਰੂਪ ਨ ਰੇਖਿਆ ਕਾਈ, ਹੁਕਮੇ ਹੋਇਆ ਹੁਕਮ ਬੂਝ ਸਮਾਈ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਕਹਿਣ ਲੱਗੇ ਭਾਈ ਪਰਮਾਤਮਾ ਇਹਨਾਂ ਜੀਆਂ ਤੋਂ, ਇਹਨਾਂ ਜਿੰਦਾਂ ਤੋਂ ਕੋਈ ਵੱਖਰਾ ਨਹੀਂ ਹੈ। ਉਹ ਪਰਮਾਤਮਾ ਦੇ ਆਪਦੇ ਹੀ ਬਣਾਏ ਹੋਏ ਇਹ ਜੀਵ ਨੇ ਤੇ ਇਹਨਾਂ ਨੂੰ ਬਣਾ ਕੇ ਉਹ ਆਪ ਹੀ ਇਹਨਾਂ ਨੂੰ ਵੇਖ ਰਿਹਾ। ਪਰ ਕਹਿਣ ਲੱਗੇ ਜਦੋਂ ਬੰਦਾ ਪਰਮਾਤਮਾ ਤੋਂ ਆਪਣੇ ਆਪ ਨੂੰ ਵੱਖਰਾ ਸਮਝ ਲੈਂਦਾ ਕਿ ਮੈਂ ਵੱਖਰਾ, ਰੱਬ ਵੱਖਰਾ, ਉਦੋਂ ਕਹਿਣ ਲੱਗੇ ਬੰਦਾ ਪਰਮਾਤਮਾ ਦੀ ਬਖਸ਼ਿਸ਼ ਤੋਂ ਦੂਰ ਹੋ ਜਾਂਦਾ। ਸੋ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਇਹ ਤੈਨੂੰ ਵੱਖ ਕੀਤਾ ਗਿਆ। ਵੱਖ ਕਰਾ ਕੇ ਜਿਵੇਂ ਬਾਬੇ ਮਰਦਾਨੇ ਨੇ ਕਿਹਾ ਸੀ, ਕਹਿਣ ਲੱਗੇ ਮਹਾਰਾਜ ਮੈਨੂੰ ਭੁੱਖ ਬੜੀ ਲੱਗਦੀ ਹੈ, ਤੁਸੀਂ ਇਹ ਵੀ ਕਿਰਪਾ ਕਰ ਦਿਓ, ਭੁੱਖ ਤੇ ਤੇਹ ਲੱਗੇ ਹੀ ਨਾ। ਮਹਾਰਾਜ ਕਹਿੰਦੇ ਮਰਦਾਨਿਆ ਇਹ ਵੀ ਰੱਬ ਦੀ ਰਜ਼ਾ 'ਚ ਜ਼ਰੂਰੀ ਹੈ, ਜੇ ਤੈਨੂੰ ਤੇਹ ਲੱਗੀ ਤਾਂ ਹੀ ਤੂੰ ਪੀਰ ਵਲੀ ਗੰਧਾਰੀ ਕੋਲੇ ਗਿਆ, ਉੱਥੇ ਪੰਜਾ ਸਾਹਿਬ ਗੁਰਦੁਆਰਾ ਬਣ ਗਿਆ। ਜੇ ਤੈਨੂੰ ਭੁੱਖ ਲੱਗੀ, ਤੇਹ ਲੱਗੀ, ਕੌਡੇ ਰਾਖਸ਼ ਕੋਲੇ ਗਿਆ ਪਾਣੀ ਲੈਣ, ਤਾਂ ਹੀ ਉੱਥੇ ਗੁਰਦੁਆਰਾ ਬਣਿਆ, ਕੌਡੇ ਦਾ ਆਧਾਰ ਹੋ ਗਿਆ। ਸੋ ਇਸ ਕਰਕੇ ਤੇਰੇ ਭੁੱਖ ਦੇ ਵਿੱਚ ਵੀ ਕਈ ਸੁੱਖ ਨੇ, ਕਈਆਂ ਦਾ ਆਧਾਰ ਹੋਣਾ ਹੈ। ਸੋ ਇਹ ਗੁਰੂ ਸਾਹਿਬ ਕਿਰਪਾ ਕਰਦੇ ਨੇ, ਪ੍ਰਮਾਤਮਾ ਨੇ ਆਪਣੇ ਤੋਂ ਵੱਖਰੇ ਜੀਵ ਬਣਾ ਕੇ ਉਹਨਾਂ ਦੇ ਵਿੱਚ ਬੈਠਾ ਹੈ। ਨਹੀਂ ਤੇ ਲੋਕ ਬਣਾਉਂਦੇ ਨੇ, ਕੋਈ ਕਾਰ ਬਣਾਉਂਦਾ, ਕੋਈ ਗੱਡੀਆਂ ਬਣਾਉਂਦੇ ਨੇ, ਕੋਠੀਆਂ ਪਾਉਂਦੇ ਨੇ, ਪਰ ਪਾਉਣ ਵਾਲੇ ਉਹ ਤੋਂ ਵੱਖਰੇ ਹੋ ਜਾਂਦੇ ਨੇ, ਰਹਿੰਦਾ ਹੋਰ ਆ ਕੋਈ। ਪਰ ਰੱਬ ਐਸਾ ਪਰਮਾਤਮਾ ਜਿਹੜਾ ਆਪ ਬਣਾ ਕੇ ਜੀਵ ਨੂੰ ਉਹਦੇ ਵਿੱਚ ਆਪ ਬਹਿੰਦਾ, ਆਪ ਡਰਾਈਵਰੀ ਕਰਦਾ ਉਹਦੀ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਇਸ ਮਨ ਕਾ ਕੋਈ ਜਾਣੇ ਭੇਉ, ਇਹ ਮਨ ਲੀਨ ਭਏ ਸੁਖ ਦੇਉ। ਇਸ ਮਨ ਦਾ ਕੋਈ ਜੇ ਭੇਦ ਜਾਣਨਾ ਚਾਹੁੰਦਾ ਹੈ, ਜਿਸ ਮਨ ਬਾਰੇ ਕੋਈ ਵਿਚਾਰ ਕਰਨੀ ਚਾਹੁੰਦਾ, ਕੋਈ ਸੋਚਣਾ ਚਾਹੁੰਦਾ ਇਸ ਮਨ ਬਾਰੇ, ਤੇ ਕਹਿੰਦੇ ਇਸ ਮਨ ਦੇ ਵਿੱਚ ਲੀਨ ਹੋ ਕੇ, ਆਤਮਾ ਪਰਮਾਤਮਾ ਨਾਲ ਲੀਨ ਹੋ ਕੇ ਸੁਖ ਦੇਵ ਨੂੰ ਮਿਲ ਸਕਦੀ ਹੈ। ਸੁੱਖਾਂ ਦਾ ਦੇਵ ਕੌਣ ਹੈ? ਪਰਮਾਤਮਾ। ਸੁੱਖਾਂ ਦੇ ਪ੍ਰਭੂ ਨੂੰ, ਪਰਮਾਤਮਾ ਨੂੰ ਮਿਲ ਸਕਦੇ ਆ। ਪਰਮਾਤਮਾ ਦੇ ਵਿੱਚ ਲੀਨ ਹੋ ਕੇ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਮਾਲਕ ਨਾਲ, ਪਰਮਾਤਮਾ ਨਾਲ ਜ਼ਰੂਰ। ਸਾਚੀ ਲਿਵੇ ਬਿਨ ਦੇਹ ਨਿਮਾਣੀ। ਇਹ ਦੇਹ ਓਨਾ ਚਿਰ ਨਕਾਰੀ ਰਹੇਗੀ, ਨਿਕੰਮੀ ਰਹੇਗੀ, ਜਿੰਨਾ ਚਿਰ ਉਹਦੇ ਨਾਲ ਲਿਵ ਨਹੀਂ ਜੋੜਦੀ। ਚਾਹੇ ਤੁਸੀਂ 10 ਮਿੰਟ ਬੈਠ ਕੇ ਹੀ ਪਰਮਾਤਮਾ ਦੇ ਚਰਨਾਂ 'ਚ ਹੱਥ ਜੋੜ ਕੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਸਨੀ ਜਪੀਏ ਸਰਵਣੀ ਸੁਣੀਏ, ਰਸਨਾ ਨਾਲ ਜਪੋ, ਕੰਨਾਂ ਨਾਲ ਸੁਣੋ। ਸਾਹਿਬ ਕਹਿੰਦੇ ਨੇ, ਬਖਸ਼ਿਸ਼ ਕਰਦੇ ਨੇ, ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕੋ ਰਵ ਰਹੇ ਕਬੀਰਾ। ਬਾਬਾ ਕਬੀਰ ਜੀ ਕਹਿੰਦੇ ਨੇ, ਜਿਹੜਾ ਪ੍ਰਮਾਤਮਾ ਸਾਰਿਆਂ ਦੇ ਵਿੱਚ ਵਿਆਪਕ ਆ, ਸਭ ਦੇ ਵਿੱਚ ਬੈਠਾ ਹੈ, ਉਸ ਦੇ ਨਾਲ ਜਦੋਂ ਪਰਮਾਤਮਾ ਦੇ ਨਾਲ ਮਨ ਜੋੜਦਾ, ਕਹਿਣ ਲੱਗੇ ਕਬੀਰ ਤੇ ਕਿਰਪਾ ਕਰਤੀ। ਕਬੀਰ ਉਸ ਪਰਮੇਸ਼ਰ ਦਾ ਸਿਮਰਨ ਕਰਕੇ, ਉਸ ਨੂੰ ਯਾਦ ਕਰਕੇ, ਉਸ ਆਪਣੇ ਸਰੀਰ ਨੂੰ ਉਸ ਪਰਮਾਤਮਾ ਦੇ ਵਿੱਚ ਲੀਨ ਕਰਕੇ ਰੱਬ ਦਾ ਰੂਪ ਬਣ ਗਿਆ। ਲੋਕ ਰੱਬ ਮਗਰ ਫਿਰਦੇ ਨੇ, ਰੱਬ ਕਬੀਰ ਮਗਰ ਫਿਰਦਾ ਹੈ। ਪੀਛੇ ਲਾਗਾ ਹਰ ਫਿਰੇ ਕਹਿਤ ਕਬੀਰ ਕਬੀਰ। ਉਹ ਪਿੱਛੇ ਫਿਰਦਾ, ਰੱਬ ਕਹਿੰਦਾ ਕਬੀਰਾ ਦੱਸ ਕੀ ਕੰਮ ਹੈ, ਦੱਸ ਕੀ ਕੰਮ ਹੈ। ਲੋਕ ਰੱਬ ਮਗਰ ਫਿਰਦੇ ਨੇ ਕਿ ਸਾਡਾ ਕੰਮ ਹੈ, ਸਾਡਾ ਕੰਮ ਹੈ। ਕਹਿਣ ਲੱਗੇ ਰੱਬ ਸਾਡੇ ਮਗਰ ਫਿਰਦਾ, ਕਿਉਂਕਿ ਅਸੀਂ ਦੁਨੀਆ ਨੂੰ ਛੱਡ ਕੇ ਰੱਬ ਮਗਰ ਫਿਰਦੇ ਸੀ। ਅਸੀਂ ਦੁਨੀਆ ਦੀ ਪਰਵਾਹ ਨਹੀਂ ਕੀਤੀ। ਅਸੀਂ ਤੇ ਜੇ ਕੋਈ ਰਿਸ਼ਤੇਦਾਰ ਆ, ਉਹਨਾਂ ਦੀ ਟੈਨਸ਼ਨ ਜਿੰਨੀ ਪਾਉਣੀ ਆ, ਉਹ ਨਾ ਗੁੱਸੇ ਹੋ ਜੇ, ਫਲਾਨਾ ਨਾ ਗੁੱਸੇ ਹੋ ਜੇ, ਰਿਸ਼ਤੇਦਾਰ ਫਲਾਨਾ ਨਾ ਗੁੱਸੇ ਹੋ ਜੇ, ਪਰ ਰੱਬ ਵੱਲੋਂ ਸਾਨੂੰ ਕੋਈ ਪਰਵਾਹ ਨਹੀਂ ਵੀ ਕਿਤੇ ਉਹ ਨਾ ਸਾਡੇ ਨਾਲੋਂ ਗੁੱਸੇ ਹੋ ਜੇ, ਕਿਤੇ ਪਰਮਾਤਮਾ ਨਾ ਕਰੋਪ ਹੋ ਜੇ। ਸੋ ਇਸ ਕਰਕੇ ਦੁਨੀਆ ਤੋਂ ਵੱਖਰੇ, ਦੁਨੀਆ ਦੀ ਵੱਲੋਂ ਬੇਪਰਵਾਹ ਹੋ ਕੇ ਰੱਬ ਦੀ ਪਰਵਾਹ ਕਰੋ, ਤਾਂ ਕਰਕੇ ਸਾਡਾ ਜੀਵਨ ਵੀ ਸਫਲ ਹੋਏਗਾ। ਸਾਡੀ ਰਹਿੰਦੀ ਦੁਨੀਆ ਤੱਕ ਸਾਡੀ ਪਰਮਾਤਮਾ ਨਾਲ ਸਾਂਝ ਪੈ ਗਈ। ਜਾਂ ਤਾਂ ਰੱਬ ਰਹਿੰਦੀ ਦੁਨੀਆ ਤੱਕ ਅਟੱਲ ਹੈ ਤੇ ਜਾਂ ਰੱਬ ਨਾਲ ਜੁੜੇ ਉਹਦੇ ਭਗਤ ਅਟੱਲ ਨੇ, ਬਾਕੀ ਸਭ ਨਾਸਵੰਤ ਨੇ। ਕੱਚਿਆਂ ਨਾਲ ਜੁੜ ਕੇ ਕੱਚੇ ਰਹਿ ਜਾਂਦੇ ਆ, ਪੱਕੇ ਨਾਲ ਜੁੜੋ। ਢੂੰਡ ਸੱਜਣ ਸੰਤ ਪੱਕਿਆਂ, ਨਾਨਕ ਕੱਚੜਿਆਂ ਸਿਉ ਤੋੜ। ਸੋ ਇਸ ਕਰਕੇ ਕੱਚਿਆਂ ਨਾਲੋਂ ਦੂਰੀ ਬਣਾਓ, ਸੱਚੇ ਦੇ ਨੇੜੇ ਹੋਵੋ। ਗੁਰੂ ਗ੍ਰੰਥ ਸਾਹਿਬ ਦੇ ਹਰ ਰੋਜ਼ ਦਰਸ਼ਨ ਕਰਿਆ ਕਰੋ, ਨਤਮਸਤਕ ਹੋਇਆ ਕਰੋ, ਮੱਥਾ ਟੇਕਿਆ ਕਰੋ, ਉਹ ਤੋਂ ਮੰਗਿਆ ਕਰੋ ਕਿ ਮੈਨੂੰ ਆਪਣਾ ਨਾਮ ਦਿਓ। ਨਾਮ ਆ ਗਿਆ, ਹਾਥੀ ਦੀ ਪੈੜ 'ਚ ਸਾਰਾ ਕੁਝ ਹੀ ਆ ਜਾਂਦਾ ਹੈ। ਜਿਸ ਬੰਦੇ ਕੋਲੇ ਰੱਬ ਆ ਗਿਆ, ਨਾਮ ਦਾ ਮਤਲਬ ਪਰਮਾਤਮਾ, ਜਿਹਦੇ ਕੋਲੇ ਪਰਮਾਤਮਾ ਹੋ ਗਿਆ ਉਹਦੇ ਸਾਰਾ ਕੁਝ ਆ ਉਹਦੇ ਕੋਲੇ। ਸੋ ਇਸ ਕਰਕੇ ਪਰਮੇਸ਼ਰ ਨੂੰ ਮੰਗੋ, ਉਸ ਦਾ ਨਾਮ ਮੰਗੋ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਵਿਵੇਕ ਚੰਗੀ ਮੱਤ ਵੀ ਲੈ ਲਓ, ਕੱਲਾ ਪੈਸਾ ਹੀ ਮਿਲ ਗਿਆ, ਮੱਤ ਨਾ ਹੋਈ ਤਾਂ ਵੀ ਤੁਹਾਨੂੰ ਇੱਥੇ ਫਟਕਾਰਾਂ। ਜਿਹਨੂੰ ਜੱਗ ਨੇ ਧੱਕਤਾ ਉਹਨੂੰ ਰੱਬ ਵੀ ਧੱਕ ਦਿੰਦਾ ਹੈ। ਸੋ ਜਿਹਨੂੰ ਰੱਬ ਜੱਗ ਪ੍ਰਵਾਨ ਕਰਦਾ, ਜਿਹਨੂੰ ਲੋਕ ਪਿਆਰ ਕਰਦੇ ਨੇ, ਉਹਨੂੰ ਰੱਬ ਪਿਆਰ ਕਰਦਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ, ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।